ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਪਨੀਰ ਟਿੱਕਾ। ਪਨੀਰ ਟਿੱਕਾ ਆਪਾਂ ਘਰ ਦੇ ਵਿੱਚ 5 ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਇਹਨੂੰ ਆਪਾਂ ਤਵੇ ਤੇ ਹੀ ਬਣਾ ਸਕਦੇ ਹਾਂ। ਹਾਂਜੀ, ਆਪਾਂ ਨੇ ਜਿਹੜਾ ਸਾਰਾ ਸਮਾਨ ਆ ਉਹ ਪਹਿਲਾਂ ਹੀ ਸਾਰਾ ਤਿਆਰ ਕਰ ਲਿਆ। ਜਿਹੜਾ ਦਹੀਂ ਆ ਉਹ ਆਪਾਂ ਨੇ ਕੱਪੜੇ ਦੇ ਵਿੱਚ ਪਾ ਕੇ ਪੂਣ ਲਿਆ। ਜਿਹੜਾ ਉਹਦਾ ਖੱਟਾ ਪਾਣੀ ਤਾਂ ਉਹ ਆਪਾਂ ਨੇ ਕੱਢਤਾ। 2 ਘੰਟੇ ਪਹਿਲਾਂ ਆਪਾਂ ਨੇ ਦਹੀਂ ਨੂੰ ਨੁੱਚੜਨ ਵਾਸਤੇ ਰੱਖਤਾ। ਉਹਦਾ ਜਿਹੜਾ ਖੱਟਾ ਪਾਣਾ ਉਹ ਆਪਾਂ ਨੇ ਕੱਢਤਾ ਅਤੇ ਫਿਰ ਆਪਾਂ ਨੇ ਉਹਦੇ ਵਿੱਚ ਮਿਕਸ ਕਰਿਆ। ਹਾਂਜੀ, ਆਪਾਂ ਨੇ ਸਮਾਨ ਲਿਆ 2 ਚਮਚ ਬੇਸਣ ਦੇ, ਜਿਹੜੇ ਸਾਡਾ ਪਨੀਰ ਦਹੀਂ ਤਿਆਰ ਹੋਇਆ 2 ਚਮਚ, 2 ਸ਼ਿਮਲਾ ਮਿਰਚ, 2 ਪਿਆਜ਼ ਅਤੇ ਪਾਈਆ ਪਨੀਰ। ਇਹ ਜਿਹੜਾ ਆਪਾਂ ਨੇ ਸਮਾਨ ਲਿਆ, ਇਹ ਆਪਾਂ ਨੇ ਪੂਰੀ ਤਿਆਰੀ ਕਰ ਲਈ। ਹਾਂਜੀ, ਸਮਾਨ ਜਿਹੜੇ ਮਸਾਲੇ ਆ, ਕਸੂਰੀ ਮੇਥੀ ਅੱਧਾ ਚਮਚ, ਨਮਕ ਅੱਧਾ ਚਮਚ, ਲਾਲ ਮਿਰਚ ਪਾਊਡਰ ਅੱਧਾ ਚਮਚ, ਧਨੀਆ ਪਾਊਡਰ ਅੱਧਾ ਚਮਚ, ਹਲਦੀ ਅੱਧਾ ਚਮਚ, ਚਾਟ ਮਸਾਲਾ ਅੱਧਾ ਚਮਚ। ਇਹ ਜਿਹੜਾ ਸਮਾਨ ਆਪਾਂ ਨੇ ਤਿਆਰ ਕਰ ਲਿਆ ਅਤੇ ਜਿਹੜੇ ਹੁਣ ਪਿਆਜ਼ ਆਪਾਂ ਉਹਨਾਂ ਦੀ ਕਰਾਂਗੇ ਕਟਿੰਗ। ਜਿਹੜੇ ਪਿਆਜ਼ਾਂ ਦੀ ਆਪਾਂ ਨੇ ਕਟਿੰਗ ਕਰਨੀ ਹੈ, ਉਹ ਇਸ ਹਿਸਾਬ ਨਾਲ ਕਰਨੀ ਹੈ ਕਿ ਜਿਹੜੇ ਅਸੀਂ ਇਹਨਾਂ ਨੂੰ ਖੋਲ੍ਹਣਾ ਅਤੇ ਇਹ ਜਿਹੜੇ ਪੀਸ ਆ ਚੌਰਸ ਬਣ ਜਾਣ, ਕਿਉਂਕਿ ਜਿਹੜੇ ਚੌਰਸ ਪੀਸ ਆ ਉਹ ਜ਼ਿਆਦਾ ਵਧੀਆ ਲੱਗਦੇ ਆ। ਗੋਲ ਵੀ ਕੱਟ ਸਕਦੇ ਆ, ਪਰ ਜਿਹੜੇ ਪਿਆਜ਼ ਆ ਫਿਰ ਉਹ ਸਿਲਾਈ ਦੇ ਵਿੱਚ ਨਿਕਲ ਜਾਂਦੇ ਆ। ਇਹਨੂੰ ਆਪਾਂ ਚੌਰਸ ਹੀ ਜਿਹੜਾ ਉਹ ਕੱਟ ਸਕਦੇ ਆ। ਇਹਦੇ ਵਿੱਚ ਸ਼ਿਮਲਾ ਮਿਰਚ ਦੀ ਜਗ੍ਹਾ ਆਪਾਂ ਟਮਾਟਰ ਵੀ ਪਾ ਸਕਦੇ ਹਾਂ, ਬੈਂਗਣ ਵੀ ਪਾ ਸਕਦੇ ਹਾਂ, ਜਿਹੜੀ ਮਰਜ਼ੀ ਆਪਾਂ ਨੂੰ ਪਸੰਦ ਆਪਾਂ ਸਬਜ਼ੀ ਉਹ ਪਾ ਸਕਦੇ ਹਾਂ। ਸਾਨੂੰ ਪਸੰਦ ਇਹ ਸ਼ਿਮਲਾ ਮਿਰਚ ਅਤੇ ਪਿਆਜ਼, ਅਸੀਂ ਇਹਨਾਂ ਚੀਜ਼ਾਂ ਨੂੰ ਤਿਆਰ ਕਰਿਆ। 2 ਅਸੀਂ ਸ਼ਿਮਲਾ ਮਿਰਚ ਲਈਆਂ। ਇਸੇ ਤਰ੍ਹਾਂ ਅਸੀਂ ਜਿਹੜੇ ਪਿਆਜ਼ ਆ ਉਹਨਾਂ ਨੂੰ ਅਲੱਗ-ਅਲੱਗ ਕਰ ਲੈਣਾ। ਅਲੱਗ-ਅਲੱਗ ਕਰਕੇ ਅਤੇ ਜਿਹੜੇ ਜ਼ਿਆਦਾ ਛੋਟੇ ਆ ਉਹਨਾਂ ਨੂੰ ਆਪਾਂ ਨੇ ਕੱਢ ਦੇਣਾ, ਜਿਹੜੇ ਮੀਡੀਅਮ ਸਾਈਜ਼ ਦੇ ਉਹ ਆਪਾਂ ਨੇ ਰੱਖ ਲੈਣੇ। ਹੁਣ ਆਪਾਂ ਕਟਿੰਗ ਕਰਾਂਗੇ ਸ਼ਿਮਲਾ ਮਿਰਚ ਦੀ। ਸ਼ਿਮਲਾ ਮਿਰਚ ਦੀ ਕਟਿੰਗ ਆਪਾਂ ਨੇ ਇਸ ਹਿਸਾਬ ਦੇ ਨਾਲ ਕਰਨੀ ਹੈ ਕਿ ਉਹਦੇ ਜਿਹੜੇ ਪੀਸ ਆ ਉਹ ਵੀ ਪਿਆਜ਼ ਵਾਂਗ ਹੀ ਚੌਰਸ ਹੋਣ। ਦੇਖੋ, ਆਪਾਂ ਨੇ ਬੀਜ ਕੱਢਤੇ ਸ਼ਿਮਲਾ ਮਿਰਚ ਦੇ ਅਤੇ ਹੁਣ ਆਪਾਂ ਜਿਹੜੀ ਸ਼ਿਮਲਾ ਮਿਰਚ ਦੀ ਕਟਿੰਗ ਆ ਉਹ ਆਪਾਂ ਨੇ ਚੌਰਸ ਹੀ ਕਰਨੀ ਹੈ। ਇੱਕ ਵਾਰੀ ਪਹਿਲਾਂ ਲੰਬਾਈ ਦੇ ਵਿੱਚ ਅਤੇ ਇੱਕ ਵਾਰੀ ਚੌੜਾਈ ਦੇ ਵਿੱਚ ਕੱਟ ਲਿਆ। ਜਿਹੜਾ ਇਹਦਾ ਆਕਾਰ ਆ ਉਹ ਚੌਰਸ ਬਣ ਗਿਆ। ਬਣਾਉਣ ਦੇ ਵਿੱਚ ਬਹੁਤ ਹੀ ਘੱਟ ਟਾਈਮ ਲੱਗਦਾ, 5 ਮਿੰਟ ਵਿੱਚ ਆਪਾਂ ਇਹਨੂੰ ਤਿਆਰ ਕਰ ਸਕਦੇ ਹਾਂ। ਇਹ ਬਣ ਕੇ ਕਿਸੇ ਰੈਸਟੋਰੈਂਟ ਨਾਲੋਂ ਘੱਟ ਨਹੀਂ ਹੁੰਦਾ, ਉਨਾ ਹੀ ਸਵਾਦਿਸ਼ਟ ਬਣਦਾ ਜਿੰਨਾ ਰੈਸਟੋਰੈਂਟ ਵਿੱਚ ਹੁੰਦਾ। ਆਪਾਂ ਇਹਨੂੰ ਘਰ ਬੜੇ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹਾਂ। ਹਾਂਜੀ, ਆਪਾਂ ਨੇ ਸ਼ਿਮਲਾ ਮਿਰਚ ਵੀ ਤਿਆਰ ਕਰ ਲਈ, ਪਿਆਜ਼ ਵੀ ਤਿਆਰ ਕਰ ਲਏ ਅਤੇ ਹੁਣ ਕਰਾਂਗੇ ਪਨੀਰ।
ਪਨੀਰ ਨੂੰ ਆਪਾਂ ਨੇ ਚੌਰਸ ਸ਼ੇਪ ਦੇ ਵਿੱਚ ਕਰ ਲਿਆ। ਉਹਦੇ ਬਾਅਦ ਹੁਣ ਆਪਾਂ ਨੇ ਪੀਸ ਕੱਟਣੇ ਆ। ਪੀਸ ਪਨੀਰ ਦੇ ਜਿਹੜੇ ਉਹ ਮੋਟੇ ਹੀ ਜਿਹੜੇ ਹੁੰਦੇ ਆ ਇਹਦੇ, ਆਪਾਂ ਨੇ ਮੋਟੇ ਸਾਈਜ਼ ਵਿੱਚ ਹੀ ਕੱਟਣੇ ਆ। ਇੱਕ ਇੱਕ ਕਰਕੇ ਆਪਾਂ ਨੇ ਇਹਨੂੰ ਚੌੜਾਈ ਦੇ ਲੋਟ ਨੂੰ ਕੱਟ ਦੇਣਾ। ਇਹ ਬਹੁਤ ਹੀ ਆਸਾਨ ਤਰੀਕਾ ਹੈ, ਇਹਨੂੰ ਆਪਾਂ ਆਸਾਨੀ ਦੇ ਨਾਲ ਘਰ ਵਿੱਚ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਕੱਟਾਂਗੇ ਲੰਬਾਈ ਲੋਟ ਦੇ ਵਿੱਚ। ਆਪਾਂ ਨੇ ਲੰਬਾਈ ਪਹਿਲਾਂ ਚੌੜਾਈ 'ਚ ਕੱਟਿਆ, ਹੁਣ ਲੰਬਾਈ ਦੇ ਵਿੱਚ ਕੱਟਿਆ। ਦੇਖੋ ਕਿੰਨੇ ਚੌਰਸ ਜਿਹੜੇ ਪੀਸ ਆ ਉਹ ਸਾਡੇ ਤਿਆਰ ਹੋ ਗਏ। ਬਹੁਤ ਹੀ ਆਸਾਨ ਤਰੀਕਾ ਕੱਟਣ ਦਾ ਵੀ। ਇਹਨੂੰ ਆਪਾਂ ਇਸ ਤਰ੍ਹਾਂ ਕੱਟ ਸਕਦੇ ਹਾਂ ਤੇ ਇਹਦੇ ਆਪਾਂ ਨੇ ਜਿਹੜੇ ਚਾਰ ਚਾਰ ਪੀਸ ਕਰ ਦੇਣੇ ਆ। ਇਹਨੂੰ ਜਦੋਂ ਆਪਾਂ ਬੇਸਣ ਦੇ ਵਿੱਚ ਘੋਲਦੇ ਹਾਂ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਘੁਲਣੇ ਦਾ ਡਰ ਰਹਿੰਦਾ ਵੀ ਇਹ ਛੇਤੀ ਘੁਲ ਨਾ ਜਾਣ। ਇਸ ਕਰਕੇ ਜਿਹੜੇ ਇਹ ਪੀਸ ਹੁੰਦੇ ਆ ਵੀ ਘੁਲਣ, ਉਹਦੇ ਕਰਕੇ ਇਹ ਚੌਰਸ ਜਿਹੜੇ ਕੱਟਣੇ ਪੈਂਦੇ ਆ, ਮੋਟੇ ਪੀਸ ਕੱਟਣੇ ਪੈਂਦੇ ਆ। ਹਾਂਜੀ, ਆਪਾਂ ਨੇ ਦੇਖੋ ਪੀਸ ਜਿਹੜੇ ਕੱਟ ਕੇ ਤਿਆਰ ਕਰ ਲਏ ਤੇ ਸ਼ਿਮਲਾ ਮਿਰਚ ਤੇ ਪਿਆਜ਼ ਉਹ ਵੀ ਆਪਾਂ ਨੇ ਕੱਟ ਕੇ ਤਿਆਰ ਕਰ ਲਏ। ਆਪਾਂ ਨੇ ਦੇਖੋ ਚੌਰਸ ਸ਼ਿਮਲਾ ਮਿਰਚ ਕੱਟੀ, ਚੌਰਸ ਪਿਆਜ਼ ਕੱਟੇ ਤੇ ਚੌਰਸ ਹੀ ਆਪਾਂ ਨੇ ਕੱਟੇ ਪਨੀਰ। ਹੁਣ ਆਪਾਂ ਬਣਾਵਾਂਗੇ ਬੇਸਣ। ਆਪਾਂ ਨੇ ਦਹੀਂ ਲਿਆ, ਇਹਦਾ ਖੱਟਾ ਪਾਣੀ ਆਪਾਂ ਨੇ ਕੱਢਤਾ ਤਾ ਤੇ ਹੁਣ ਇਹਦੇ ਵਿੱਚ ਆਪਾਂ ਮਸਾਲੇ ਜਿਹੜੇ ਮਿਕਸ ਕਰਾਂਗੇ। ਆਪਾਂ ਨੇ 2 ਚਮਚ ਲਏ ਬੇਸਣ ਦੇ। ਬੇਸਣ ਚੰਗੀ ਤਰ੍ਹਾਂ ਆਪਾਂ ਨੇ ਛਾਣ ਲੈਣਾ। ਛਾਣ ਕੇ ਫਿਰ ਆਪਾਂ ਉਹ 'ਚ 2 ਚਮਚ ਜਿਹੜੇ ਬੇਸਣ ਦੇ ਲਏ। 1.5 ਚਮਚ ਪਾਇਆ ਅਸੀਂ ਨਿੰਬੂ ਦਾ ਰਸ। ਨਿੰਬੂ ਦਾ ਰਸ ਆ ਜਿਹੜਾ ਉਹ ਵੀ ਬਹੁਤ ਜ਼ਰੂਰੀ ਹੈ, ਇਹਦੇ ਖਟਾਸ ਪੈਦਾ ਕਰਦਾ ਹੈ। ਨਾਲ ਪਾਇਆ ਸੀ ਅੱਧਾ ਚਮਚ ਕਸੂਰੀ ਮੇਥੀ ਦਾ, ਚਾਟ ਮਸਾਲਾ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਨਮਕ ਦਾ। ਇਹ ਮਿਰਚ ਮਸਾਲੇ ਆਪਾਂ ਆਪਣੇ ਸਵਾਦ ਦੇ ਮੁਤਾਬਕ ਪਾ ਸਕਦੇ ਹਾਂ। ਅੱਧਾ ਚਮਚ ਲਾਲ ਮਿਰਚ ਪਾਊਡਰ ਦਾ ਤੇ ਅੱਧਾ ਚਮਚ ਧਨੀਆ ਪਾਊਡਰ। ਇਹਨੂੰ ਮਸਾਲਿਆਂ ਨੂੰ ਆਪਾਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਚਮਚ ਦੇ ਨਾਲ ਕਰਾਂਗੇ ਪੂਰੀ ਤਰ੍ਹਾਂ ਮਿਕਸ। ਮਿਕਸ ਕਰ ਦੇਣਾ ਤਾਂ ਕਿ ਜਿਹੜਾ ਇਹ ਸਾਡਾ ਪੇਸਟ ਇੱਕ ਤਿਆਰ ਹੋ ਜਾਵੇ। ਹਾਂਜੀ, ਦੇਖੋ ਹੁਣ ਇਹ ਸਾਨੂੰ ਪੇਸਟ ਤਾਂ ਅਸੀਂ ਤਿਆਰ ਕਰਿਆ, ਪਰ ਇਹ ਥੋੜ੍ਹਾ ਜਿਹਾ ਗਾੜ੍ਹਾ ਲੱਗਦਾ। ਇਹਦੇ ਵਿੱਚ ਆਪਾਂ ਨੇ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਮਿਕਸ ਕਰਾਂਗੇ, ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਦੇਖੋ ਥੋੜ੍ਹਾ ਜਿਹਾ ਇਹ ਗਾੜ੍ਹਾ ਲੱਗਦਾ। ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਤਾਂ ਕਿ ਜਿਹੜੇ ਪਿਆਜ਼ ਤੇ ਸ਼ਿਮਲਾ ਮਿਰਚ ਉਹਨਾਂ ਨੂੰ ਬੇਸਣ ਚੰਗੀ ਤਰ੍ਹਾਂ ਲੱਗ ਜਾਵੇ। ਜਿਹੜਾ ਗਾੜ੍ਹਾ ਬੇਸਣ ਹੁੰਦਾ ਫਿਰ ਉਹ ਕੱਚਾ ਰਹਿ ਜਾਂਦਾ।
ਹਾਂਜੀ, ਆਪਾਂ ਦੇਖਦੇ ਹਾਂ ਰਲਾ ਕੇ। ਹੁਣ ਆਪਾਂ ਇਹਨੂੰ ਪਾਉਂਦੇ ਹਾਂ। ਪਨੀਰ ਹੈ ਜਿਹੜਾ ਆਪਾਂ ਨੇ ਵਿੱਚ ਨਹੀਂ ਪਾਉਣਾ। ਪਨੀਰ ਨਰਮ ਹੁੰਦਾ, ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਘੋਲਣਾ ਤਾਂ ਉਹਨੇ ਪੀਸਾਂ ਨੇ ਟੁੱਟ ਜਾਣਾ, ਫਿਰ ਉਹ ਵਿੱਚ ਹੀ ਜਿਹੜੇ ਘੁਲ ਜਾਂਦੇ ਆ। ਆਪਾਂ ਨੇ ਇਹ ਦੋ ਹੀ ਚੀਜ਼ਾਂ ਜਿਹੜੀਆਂ ਵਿੱਚ ਪਾ ਲੈਣੀਆਂ। ਵਿੱਚ ਪਾ ਕੇ ਇਹਨਾਂ ਨੂੰ ਪੂਰੀ ਤਰ੍ਹਾਂ ਘੋਲ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਇਹਦਾ ਜਿਹੜਾ ਪੇਸਟ ਹੈ ਥੋੜ੍ਹਾ ਜਿਹਾ ਪਤਲਾ ਹੋ ਜਾਵੇ। ਬਹੁਤ ਆਸਾਨ ਤਰੀਕਾ। ਹਾਂਜੀ, ਆਪਾਂ ਨੇ ਇੱਕ ਚਮਚ ਪਾਣੀ ਦਾ ਪਾਇਆ, ਜ਼ਿਆਦਾ ਨਹੀਂ ਪਾਇਆ। ਇੱਕ ਚਮਚ ਆਪਾਂ ਨੇ ਪਾਣੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਦੇਣਾ। ਇਹਨੂੰ ਘੋਲ ਕੇ ਆਪਾਂ ਨੇ ਇੱਕ ਸਲਾਈ ਦੇ ਵਿੱਚ ਪਰੋਈ ਜਾਣਾ। ਪਨੀਰ ਨੂੰ ਆਪਾਂ ਨੇ ਬੇਸਣ ਦੇ ਵਿੱਚ ਨਾਲ ਦੀ ਨਾਲ ਹੀ ਜਿਹੜਾ ਲਾਉਣਾ ਹੈ, ਨਾਲ ਦੀ ਨਾਲ ਹੀ ਪਰੋ ਦੇਣਾ। ਹਾਂਜੀ, ਆਪਾਂ ਨੇ ਲਈ ਸਲਾਈ, ਸਾਡੇ ਪਾਸ ਸਲਾਈ ਤੀ। ਆਪਾਂ ਨੇ ਫੜਨ 2-3 ਇੰਚ ਜਗ੍ਹਾ, 2-3 ਇੰਚ ਛੱਡ ਕੇ ਆਪਾਂ ਨੇ ਜਿਹੜੇ ਇਹ ਭਰਨੇ, ਤਾਂ ਕਿ ਅਸੀਂ ਥੱਲਣ ਦੇ ਟਾਈਮ ਸਾਨੂੰ ਸਿਲਾਈ ਵਿੱਚ ਕੋਈ ਦਿੱਕਤ ਨਾ ਆਵੇ। ਸਿਲਾਈ ਦੇ ਵਿੱਚ ਆਪਾਂ ਨੇ ਪਿੱਛੇ ਥੋੜ੍ਹੀ ਜਿਹੀ ਜਗ੍ਹਾ ਛੱਡਣੀ 2-3 ਇੰਚ ਦੀ। ਤੇ ਆਪਾਂ ਇੱਕ ਇੱਕ ਕਰਕੇ ਪਿਆਜ਼ ਤੇ ਸ਼ਿਮਲਾ ਮਿਰਚ ਪਹਿਲਾਂ ਆਪਾਂ ਪਾਵਾਂਗੇ। ਆਪਾਂ ਇਹ 'ਚ ਟਮਾਟਰ ਵੀ ਪਾ ਸਕਦੇ ਹਾਂ, ਬੈਂਗਣ ਵੀ ਪਾ ਸਕਦੇ, ਜੋ ਸਬਜ਼ੀ ਆਪਾਂ ਨੂੰ ਪਸੰਦ ਹੈ ਉਹੀ ਪਾ ਸਕਦੇ ਹਾਂ। ਹਾਂਜੀ, ਆਪਾਂ ਨੇ ਲਿਆ ਹੁਣ ਪਨੀਰ ਦਾ ਟੁਕੜਾ। ਪਨੀਰ ਦੇ ਟੁਕੜੇ ਨੂੰ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਬੇਸਣ ਆ ਉਹ ਪਨੀਰ ਦੇ ਟੁਕੜੇ ਨੂੰ ਲੱਗ ਜਾਵੇ। ਇਹਨੂੰ ਆਰਾਮ ਦੇ ਨਾਲ ਆਪਾਂ ਨੇ ਐਸੇ ਤਰ੍ਹਾਂ ਫਿਰ ਹੁਣ ਆਪਾਂ ਸ਼ਿਮਲਾ ਮਿਰਚ ਪਰੋਂਗੇ ਇੱਕ ਵਾਰੀ, ਫਿਰ ਜਿਹੜੇ ਪਿਆਜ਼ ਉਹ ਪਰੋਂਗੇ। ਇਹਨੂੰ ਜੇ ਆਪਾਂ ਪਰੋਂਦੇ ਹਾਂ, ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ, ਬਹੁਤ ਹੀ ਆਰਾਮਦਾਰੀ ਨਾਲ ਇਹ ਵਿੱਚ ਪਰੋ ਹੋ ਜਾਂਦੇ। ਤੇ ਹੁਣ ਆਪਾਂ ਫਿਰ ਪਨੀਰ ਨੂੰ ਬੇਸਣ ਦੇ ਵਿੱਚ ਲਾਵਾਂਗੇ। ਪੂਰੀ ਤਰ੍ਹਾਂ ਬੇਸਣ ਦੇ ਵਿੱਚ ਲਾ ਕੇ ਹੁਣ ਆਪਾਂ ਇਹਦੇ ਵਿੱਚ ਭਰ ਦੇਵਾਂਗੇ। ਬਹੁਤ ਆਸਾਨ ਤਰੀਕਾ। ਇੱਕ ਇੱਕ ਕਰਕੇ ਆਪਾਂ ਨੇ ਜਿੰਨਾ ਸਾਡਾ ਬੇਸਣ ਹੈ, ਜਿੰਨੇ ਸਾਡੇ ਪਿਆਜ਼ ਹੈ, ਆਪਾਂ ਨੇ ਸਾਰਿਆਂ ਨੂੰ ਇੱਕਣੇ ਭਰ ਲੈਣਾ। ਬਹੁਤ ਆਸਾਨ ਤਰੀਕਾ, ਇਹਨੂੰ ਆਪਾਂ ਆਰਾਮਦਾਰੀ ਨਾਲ ਘਰ ਦੇ ਵਿੱਚ 5 ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਹਾਂਜੀ, ਦੇਖੋ ਕਿੰਨਾ ਆਸਾਨ ਤਰੀਕਾ ਹੈ, ਬਹੁਤ ਹੀ ਵਧੀਆ। ਹੁਣ ਆਪਾਂ ਨੇ ਇਹਦੇ ਉੱਪਰ ਜਿਹੜਾ ਬੇਸਣ ਆ ਉਹ ਲਾ ਦੇਣਾ ਤਾਂ ਕਿ ਇਹ ਪੂਰੀ ਤਰ੍ਹਾਂ ਬੇਸਣ ਨਾਲ ਲੱਗ ਜਾਵੇ। ਬੇਸਣ ਆ ਜਿਹੜਾ ਸਾਡਾ ਉਹ ਅਸੀਂ ਪਤਲਾ ਰੱਖਿਆ ਤਾਂ ਕਿ ਬੇਸਣ ਤਵੇ ਪਰ ਕੱਚਾ ਨਾ ਰਹੇ, ਥੋੜ੍ਹਾ ਜਿਹਾ ਅਸੀਂ ਪਤਲਾ ਰੱਖਿਆ। ਇੱਕ ਇੱਕ ਕਰਕੇ ਆਪਾਂ ਨੇ ਇਹ ਚਾਰ ਸਲਾਈਆਂ ਸਾਡੀਆਂ ਆਪਣੇ ਚਾਰ ਦੀਆਂ ਚਾਰੇ ਤਿਆਰ ਕਰ ਲਈਆਂ। ਹਾਂਜੀ, ਪਿੱਛੇ ਤੇ ਦੇਖੋ ਆਪਾਂ ਨੇ ਫੜਨ ਜਗ੍ਹਾ ਛੱਡੀ ਹੈ। ਆਪਾਂ ਜਦ ਤਵੇ ਪਰ ਰੱਖਾਂਗੇ ਤਾਂ ਇਹਨੂੰ, ਇਹ ਗਰਮ ਵੀ ਹੁੰਦੀ ਹੈ, ਤਾਂ ਆਪਾਂ ਕਿਸੇ ਆਪਣਾ ਗਲਵਜ਼ ਵਗੈਰਾ ਪਾ ਕੇ ਇਹਨੂੰ ਹਿਲਾ ਸਕਦੇ ਹਾਂ, ਤਾਂ ਕਿ ਸਾਡੇ ਹੱਥ ਨੂੰ ਜਿਹੜਾ ਸੇਕ ਨਾ ਲੱਗ ਸਕੇ। ਦੇਖੋ, ਸਾਡੇ ਜਿਹੜੇ ਬਣ ਕੇ ਪਲੇਟ ਤਿਆਰ ਹੋ ਗਈ। ਦੇਖੋ, ਕਿੰਨੇ ਸਫਾਈ ਨਾਲ ਆਪਾਂ ਨੇ ਇਹਨੂੰ ਤਿਆਰ ਕਰਿਆ ਤੇ ਬਹੁਤ ਆਸਾਨ ਤਰੀਕਾ। ਹੁਣ ਆਪਾਂ ਲਵਾਂਗੇ ਤਵਾ। ਤਵਾ ਜਿਹੜਾ ਆਪਣਾ ਇਹ, ਇਹਦੇ ਪਰ ਅਸੀਂ ਆਮਲੇਟ ਵੀ ਬਣਾ ਸਕਦੇ ਹਾਂ, ਪੂੜੇ ਵੀ ਬਣਾ ਸਕਦੇ ਹਾਂ। ਇਹਦੇ ਵਿੱਚ ਤਵਾ ਜਿਹੜਾ ਆਸਾਨੀ ਦੇ ਨਾਲ ਇਹ ਪਨੀਰ ਸਾਡਾ ਤਿਆਰ ਹੋ ਸਕਦਾ। ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਤੇਲ। ਤੇਲ ਹੈ ਜਿਹੜਾ ਆਪਾਂ ਨੇ ਇੱਕ ਚਮਚਾ ਪੂਰੀ ਤਰ੍ਹਾਂ ਪੂਰੇ ਤਵੇ ਦੇ ਵਿੱਚ ਘੁਮਾ ਲੈਣਾ। ਹੁਣ ਆਪਾਂ ਇੱਕ ਇੱਕ ਕਰਕੇ ਜਿਹੜੀਆਂ ਚਾਰ ਦੀਆਂ ਚਾਰ ਹੀ ਸਲਾਈਆਂ ਆਪਾਂ ਨੇ ਰੱਖ ਦੇਣੀਆਂ। ਤਵਾ ਸਾਡਾ, ਪਹਿਲਾਂ ਅਸੀਂ ਤਵਾ ਗਰਮ ਕਰਿਆ, ਗਰਮ ਕਰਕੇ ਫਿਰ ਉਹਦੇ 'ਤੇ ਤੇਲ ਲਾਇਆ। ਤੇਲ ਲਾ ਕੇ ਫਿਰ ਆਪਾਂ ਨੇ ਤਵੇ ਨੂੰ, ਗੈਸ ਨੂੰ ਜਿਹੜਾ ਸਿਮ ਕਰਤਾ। ਹੁਣ ਆਪਾਂ ਇਹਨੂੰ ਸਿਮ ਗੈਸ 'ਤੇ ਬਣਾਵਾਂਗੇ। ਟਾਈਮ ਜ਼ਰੂਰ ਲੱਗੂਗਾ 5 ਮਿੰਟ ਜ਼ਿਆਦਾ, ਪਰ ਬਹੁਤ ਹੀ ਸਵਾਦਿਸ਼ਟ ਬਣੂਗੇ। ਨਾ ਕਿ ਜਿਹੜਾ ਸਾਡਾ ਬੇਸਣ ਆ ਉਹ ਵੀ ਨਹੀਂ ਕੱਚਾ ਰਹਿ ਸਕਦਾ। ਤੇ ਅਸੀਂ ਇਹਨੂੰ 2-2 ਮਿੰਟ ਬਾਅਦ ਜਿਹੜਾ ਥੱਲਦੇ ਰਹਾਂਗੇ। ਜ਼ਰੂਰ ਆਪਾਂ ਨੇ ਕਿਸੇ ਗਲਵਜ਼ ਜਾਂ ਕਿਸੇ ਚੀਜ਼ ਦੇ ਨਾਲ ਇਹਨੂੰ ਚੱਕਣਾ, ਸਲਾਈ ਹੈ ਜਿਹੜੀ ਉਹ ਗਰਮ ਹੋ ਜਾਂਦੀ ਹੈ। ਹੁਣ ਆਪਾਂ ਦੇਖਿਆ ਸਾਡਾ ਜਿਹੜਾ ਥੱਲੇ ਵਾਲਾ ਪਾਸਾ ਤਾਂ ਨਾ ਹਲਕਾ ਹਲਕਾ ਉਹ ਬਰਾਊਨ ਹੋ ਗਿਆ। ਹੁਣ ਆਪਾਂ ਇਹਨੂੰ ਪਲਟ ਦੇਵਾਂਗੇ। ਸਲਾਈਆਂ ਸਾਡੀਆਂ ਬਿਲਕੁਲ ਸਿੱਧੀਆਂ ਹੋਣੀਆਂ ਚਾਹੀਦੀਆਂ। ਇਹਨਾਂ ਵਾਸਤੇ ਅਲੱਗ ਜਿਹੜੀਆਂ ਆਉਂਦੀਆਂ ਸਟਿੱਕਾਂ, ਉਹ ਜ਼ਿਆਦਾ ਵਧੀਆ ਰਹਿੰਦੀਆਂ। ਤੇ ਅਸੀਂ ਲਈਆਂ ਸਲਾਈਆਂ, ਉਹ ਬਿਲਕੁਲ ਸਿੱਧੀਆਂ ਹੁੰਦੀਆਂ। ਅਸੀਂ ਸਲਾਈਆਂ ਲਈਆਂ, ਇਹਦੇ ਵਿੱਚ ਵੀ ਬਹੁਤ ਵਧੀਆ ਢੰਗ ਨਾਲ ਬਣ ਰਹੇ ਆ ਤੇ ਬਹੁਤ ਹੀ ਵਧੀਆ ਢੰਗ ਨਾਲ ਇਹ ਬਣ ਕੇ ਤਿਆਰ ਹੋ ਜਾਣੇ। ਦੇਖੋ, ਸਾਰਿਆਂ ਨੂੰ ਇੱਕ ਬਰਾਬਰ ਜਿਹੜਾ ਸੇਕ ਲੱਗ ਰਿਹਾ। ਇਹਨੂੰ ਅਸੀਂ ਛੇਤੀ ਤਿਆਰ ਕਰ ਸਕਦੇ ਹਾਂ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ। ਦੇਖ ਲਓ ਜੀ, ਅਸੀਂ ਬਣਾ ਲਏ, ਬਣਾ ਕੇ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਏ। ਦੇਖੋ, ਦੇਖਣ ਦੇ ਵਿੱਚ ਕਿੰਨੇ ਵਧੀਆ। ਜਿੰਨੇ ਦੇਖਣ ਵਿੱਚ ਵਧੀਆ, ਓਨੇ ਖਾਣ ਵਿੱਚ ਵੀ ਇਹ ਉਨੇ ਹੀ ਸਵਾਦਿਸ਼ਟ ਹੋਣਗੇ। ਆਪਾਂ ਇਹਨੂੰ ਸੌਸ ਦੇ ਨਾਲ ਖਾ ਸਕਦੇ ਹਾਂ, ਮਹਿਮਾਨਾਂ ਨੂੰ ਵੀ ਖਿਲਾ ਸਕਦੇ ਹਾਂ। ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗੂਗਾ। ਮੇਰੇ ਚੈਨਲ ਨੂੰ ਸਪੋਰਟ ਕਰੋ। Thank you ਜੀ।